ਅੱਜ ਮਹਾਰਾਜ ਜੀ ਅਸੀਂ ਹਰਿਦੁਆਰ ਜਾ ਰਹੇ ਹਾਂ। ਸ਼ਿਵਦਵਾਲਾ ਦੀਨਾ ਸਾਹਿਬ, ਸੰਤ ਕੇਵਲ ਗਿਰੀ ਜੀ, ਵੈਦਰਾਜ ਦੀਨਾ ਸਾਹਿਬ, ਮਹੰਤ ਰਜਿੰਦਰ ਗਿਰੀ ਜੀ, ਪਰਮਜੀਤ ਬਾਬਾ ਜੀ ਚੜੈਕ, ਸੂਬੇਦਾਰ ਸਾਹਿਬ ਚੜੈਕ ਤੇ ਬਾਕੀ ਬੱਧਨੀ ਤੋਂ ਸਾਡੇ ਛੋਟੇ ਵੀਰ ਜੀ। ਅੱਜ ਅਸੀਂ ਸਾਡੀ ਜੋ ਕਿ ਇਸ ਜਗ੍ਹਾ ਦੇ ਉੱਪਰ ਕੁਛ ਸਾਡੀਆਂ ਸਮਾਜਿਕ ਸਮਾਜ ਦੇ ਸੁਭਾਅ ਦੇ ਨਾਲ ਕੁਛ ਸਾਡੀਆਂ ਬਾਬਾ ਜੀ ਦੀਆਂ ਜੋ ਸਰੂਪ ਸੀਗੇ ਉਹ ਬਿਰਧ ਹੋ ਚੁੱਕੇ ਸੀਗੇ ਤੇ ਅੱਜ ਅਸੀਂ ਉਹਨਾਂ ਨੂੰ ਹਰਿਦੁਆਰ ਜਲ ਪ੍ਰਵਾਹ ਕਰਨ ਲਈ ਤੇ ਨਵੇਂ ਲਿਆਉਣ ਲਈ ਤਿਆਰੀ ਕੀਤੀ ਹੈ ਜੀ। ਅੱਜ ਅਸੀਂ ਹਰਿਦੁਆਰ ਨੂੰ ਜਾਣ ਦੀ ਤਿਆਰੀ ਕਰ ਰਹੇ ਹਾਂ। ਜੈ ਸ਼ੰਕਰ ਭਗਵਾਨ ਮਹਾਰਾਜ, ਦਸੇ ਗੁਰੂ ਕਾਲ ਪੁਰਖ ਬ੍ਰਾਹਮਣ ਮਹਾਰਾਜ ਕੀ ਦੇਵ ਕੀ ਜੈ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਦੇਵ ਕੀ
ਬੰਮ ਭੋਲੇਨਾਥ, ਬੰਮ ਭੋਲੇਨਾਥ, ਬੰਮ ਭੋਲੇਨਾਥ, ਬੰਮ ਭੋਲੇਨਾਥ।
ਨਾਥ
ਨਮਸਕਾਰ, ਨਮਸਕਾਰ।
ਪਾਰਵਤੀ ਆਪਾਂ ਜਲ ਪ੍ਰਵਾਹ ਕਰਦੇ ਹਾਂ। ਆਹ ਬਦਲ ਕੇ ਆਹ ਕਰ।